ਹਾਂਜੀ ਦੋਸਤੋ, ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਬੈਂਕਾਂ ਦੀਆਂ ਫੜੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, ਨੋਵਾ ਕ੍ਰਿਸਟਾ ਬਾਈ ਮਾਡਲ, ਤੇਈ ਮਾਡਲ ਗੱਡੀਆਂ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਉੱਥੇ ਦੋਸਤੋ ਨਿਲਾਮੀ ਦੇ ਵਿੱਚ ਲੱਗੀਆਂ ਹੋਈਆਂ ਸੀ ਗਹੌਰ ਲੁਧਿਆਣਾ ਵਿਖੇ, ਜੋ ਕੁਝ ਦਿਨ ਪਹਿਲਾਂ ਬੋਲੀ ਹੋਈ ਸੀ। ਦੋਸਤੋ, ਆਪਾਂ ਤੁਹਾਨੂੰ ਗੱਡੀਆਂ ਦੀ ਕੰਡੀਸ਼ਨ ਦਿਖਾ ਰਹੇ ਹਾਂ ਵੀ ਉੱਥੇ ਕਿਹੜੇ ਕਿਹੜੇ ਕਿੱਦਾਂ ਦੀਆਂ ਗੱਡੀਆਂ ਹੁੰਦੀਆਂ ਨੇ। ਆਹ ਆਰਟੀਕਾ ਗੱਡੀਆਂ ਦੇਖ ਰਹੇ ਹੋ ਤੁਸੀਂ, ਬਿਲਕੁਲ ਸਾਫ਼ ਸੁਥਰੀਆਂ ਗੱਡੀਆਂ ਸੀਆਂ ਉੱਥੇ ਆਰਟੀਕਾ, ਤੇ ਇਹਨਾਂ ਦੀ ਵੀ ਜੋ ਦੋਸਤੋ ਨਿਲਾਮੀ ਹੋਈ ਸੀ। ਤੇ ਪਰਮਿਟ ਵਾਲੀਆਂ ਗੱਡੀਆਂ, ਪ੍ਰਾਈਵੇਟ ਗੱਡੀਆਂ ਵੀ ਤੁਹਾਨੂੰ ਉੱਥੇ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ। ਜਿੱਦਾਂ ਦੀ ਵੀ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ, ਉਸੇ ਤਰ੍ਹਾਂ ਦੀ ਉਸੇ ਬਜਟ ਦੇ ਵਿੱਚ ਹੀ ਗੱਡੀ ਦੋਸਤੋ ਮਿਲ ਸਕਦੀ ਹੈ ਉੱਥੋਂ। ਬਾਕੀ ਦੋਸਤੋ, ਮਾਰਕੀਟ ਦੇ ਹਿਸਾਬ, ਜੋ ਮਾਰਕੀਟ ਦੀ ਵੈਲਿਊ ਆ, ਉਹਦੇ ਹਿਸਾਬ ਨਾਲ ਹੀ ਉੱਥੇ ਬੋਲੀ ਲੱਗਦੀ ਆ। ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰ ਕੇ ਤੁਹਾਨੂੰ ਬੋਲੀ ਦੇ ਵਿੱਚ ਬੈਠਣ ਦਿੱਤਾ ਜਾਊਗਾ। ਉਸ ਤੋਂ ਬਾਅਦ ਦੋਸਤੋ ਤੁਸੀਂ ਬੋਲੀ ਦੇ ਸਕਦੇ ਹੋ। ਜਿਹੜਾ ਵੀਹ ਹਜ਼ਾਰ ਰੁਪਈਆ ਤੁਹਾਡਾ, ਜੇ ਗੱਡੀ ਤੁਸੀਂ ਕੋਈ ਚੀਜ਼ ਖਰੀਦੀ ਆ ਤਾਂ ਉਹਦੇ ਵਿੱਚ ਐਡਜਸਟਮੈਂਟ ਹੋ ਜੂਗੀ। ਬਾਕੀ ਤੁਹਾਨੂੰ ਗੱਡੀਆਂ ਦੀ ਸਾਰੀਆਂ ਦੀ ਕੰਡੀਸ਼ਨ ਦਿਖਾਈ ਆ ਆਪਾਂ। ਇਸ ਰੰਗ ਰੂਪ ਦੇ ਵਿੱਚ ਉੱਥੇ ਗੱਡੀਆਂ ਤੁਹਾਨੂੰ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ। ਆਪਦੀ ਪੂਰੀ ਤਸੱਲੀ ਕਰਕੇ ਹੀ ਗੱਡੀ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ। ਇਸੇ ਤਰ੍ਹਾਂ ਸਾਡੀਆਂ ਵੀਡੀਓ ਦੇਖਣ ਵਾਸਤੇ, ਜੋ ਨਵੀਂ ਅਪਡੇਟ ਆਊਗੀ, ਹੁਣ ਨਿਲਾਮੀ ਹੋਣੀ ਆ ਦੋਸਤੋ ਦੁਬਾਰਾ, ਉਹਦੀ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਵਾਸਤੇ ਅਪਡੇਟ ਲੈ ਕੇ ਆਵਾਂਗੇ। ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀ ਹੋਰ ਵੀ ਬਾਈਆਂ ਨੂੰ ਪਤਾ ਲੱਗ ਸਕੇ। ਧੰਨਵਾਦ ਜੀ ਸਾਰੇ ਦੋਸਤਾਂ ਮਿੱਤਰਾਂ ਦਾ।